ਕਣਕ ਦਾ ਜਿਹੜਾ ਅਚਾਰ ਪਾਓ, ਉਹ ਹੀਫਰਾਂ ਲਈ ਬਹੁਤ ਜ਼ਿਆਦਾ ਵਧੀਆ, ਦੁੱਧ ਤੇ ਹੁੰਦੀ ਹੈ ਉਦੋਂ ਦਾ ਅਚਾਰ ਪਾਓ, ਕਿਉਂਕਿ 20-25 ਦਿਨ ਪਹਿਲਾਂ ਵੱਢੀ ਜਾਊ। ਮੱਕੀ ਹੋਊਗੀ ਜਿਹੜੀ ਰੇਨੀ ਸੀਜ਼ਨ ਤੋਂ ਪਹਿਲਾਂ ਹੋ ਜੂਗੀ, ਨਾਲੇ ਮੱਕੀ ਦਾ ਡਬਲ ਪ੍ਰੋਫਿਟ, ਨਾਲੇ ਕਣਕ ਦਾ। ਕਿ ਜੇ ਆਪਾਂ ਰੱਖ ਲਾਂਗੇ ਨਾ, ਚਾਹੇ ਤਾਂ ਇਹਨੂੰ ਪਸ਼ੂਆਂ ਨੂੰ ਖਵਾ ਲਓ, ਨੰਬਰ 2 ਤੇ ਜੇ ਆਪਾਂ ਨਹੀਂ ਵੀ ਖਵਾਉਣੀ ਤਾਂ ਇਹਨੂੰ ਬੈਡਿੰਗ ਪਰਪਸ ਵਾਲੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਇੱਥੇ ਕੀ ਲੱਭੀ ਜਾਂਦੇ ਜੀ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ। ਲੱਭਦੇ ਤਾਂ ਇਹ ਗੁਰਦੀਪ ਜੀ ਪਤਾ ਕੀ ਹੁੰਦਾ, ਮੈਂ ਨਾ ਥੋੜੀ ਜਿਹੀ ਇੱਕ ਗੱਠ ਜੀ ਆਪਣੇ ਇੱਥੇ ਵੱਡੀ ਆ 7-8 ਕੁਆਂਟਲ ਵਾਲੀ ਗੱਠਾਂ ਵਾਲੀ ਉਹ ਬਣਾਉਂਦੇ ਸੀ, ਨਾਲ ਹੀ ਉਹ ਬਚ ਗਈ ਤੇ ਮੈਂ ਚੱਕ ਕੇ ਰੱਖ ਲਈ। ਮੈਨੂੰ ਪੁੱਛਣ ਲੱਗ ਪਏ ਕਿ ਤੂੰ ਕਰਨੀ ਕੀ ਹੈ। ਕਰਨੀ ਤਾਂ ਇਹ ਹੁੰਦਾ, ਦੇਖੋ ਮਿੱਤਰੋ, ਹੁਣ ਇਹਦੇ ਵਿੱਚ ਕੀ ਹੈ, ਤਰੇਲ ਪਈ ਜਾਂਦੀ ਹੈ। ਆਹ ਜਿਹੜਾ ਗਿੱਲਾ ਹੈ ਇਹ ਚੀਜ਼ ਮਾੜੀ ਹੈ, ਇਹਨੂੰ ਸੁਕਾ ਕੇ ਜੇ ਆਪਾਂ ਰੱਖ ਲਾਂਗੇ ਨਾ, ਚਾਹੇ ਤਾਂ ਇਹਨੂੰ ਪਸ਼ੂਆਂ ਨੂੰ ਖਵਾ ਲਓ, ਨੰਬਰ 2 ਤੇ ਜੇ ਆਪਾਂ ਨਹੀਂ ਵੀ ਖਵਾਉਣੀ ਤਾਂ ਇਹਨੂੰ ਬੈਡਿੰਗ ਪਰਪਸ ਵਾਲੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਜਿਵੇਂ ਜਿਹੜੀ ਤੂੜੀ ਹੈ, ਸਟਰਾ, ਉਹ ਵੀ ਆਪਣਾ ਕਣਕ ਦਾ ਹੁੰਦਾ, ਉਦੋਂ ਕੀ ਹੁੰਦਾ, ਮੌਸਮ ਥੋੜਾ ਜਿਹਾ ਡਰਾਈ ਹੁੰਦਾ, ਉਹਦਾ ਮੋਇਸਚਰ ਆਟੋਮੈਟਿਕ ਜਿਵੇਂ ਆਪਾਂ ਕਣਕ ਦਾ ਕਹੀਏ 15 ਤਾਂ ਉਹਦਾ ਆ ਜਾਂਦਾ ਆਰਾਮ ਨਾਲ। ਜੇ ਹੁਣ ਝੋਨੇ ਦਾ ਤਾਂ ਕਹੀਏ 20 ਤੋਂ ਵੀ ਉੱਤੇ ਆਉਂਦਾ। ਤਾਂ ਕਰਕੇ ਪਰਾਲੀ ਹੈ, ਇਹਦੇ ਵਿੱਚ ਵੀ ਥੋੜੀ ਸਲਾਬ ਆਉਂਦੀ ਹੈ, ਇਹ ਸਲਾਬ ਤੋਂ ਬਚਣਾ ਜਾਂ ਥੋੜਾ ਬਹੁਤਾ ਜਿਵੇਂ ਕੋਈ ਹੋਪਰ ਜਾਂ ਤੇਲੇ ਵਗੈਰਾ ਦੀ ਅਟੈਕ ਆ ਜਾਂਦੀ ਹੈ, ਉਦੋਂ ਤੁਸੀਂ ਦੇਖਣਾ। ਵਰਤਣਾ ਤੁਹਾਡੀ ਮਰਜ਼ੀ ਹੈ, ਕਈ ਵਾਰੀ ਮਜਬੂਰੀ ਪੈ ਜੇ ਤਾਂ ਵਰਤਣਾ ਕੋਈ ਮਾੜੀ ਗੱਲ ਨਹੀਂ ਪਰਾਲੀ। ਬਾਕੀ ਤੁਸੀਂ ਹੋਰ ਦੱਸ ਦੇਣਾ, ਅਵਾਰਾ ਗਾਈਆਂ ਫਿਰਦੀਆਂ ਹੁੰਦੀਆਂ ਰਾਜਸਥਾਨ ਦੇ ਵਿੱਚੋਂ ਲੈ ਕੇ ਆਉਂਦੇ ਆ ਰਾਠੀ ਗਾਈਆਂ, ਉਹ ਕੁਛ ਨਹੀਂ ਕਰਦੇ। ਹੁਣ ਇੱਕ ਵਾਰ ਪਰਾਲੀ ਦਾ ਪੂਰਾ ਢੇਰ ਲਾ ਲੈਂਦੇ ਆ, ਮੰਨ ਲਓ ਅੱਧੇ ਕਿੱਲੇ ਜਿੱਥੇ ਅਵਾਰਾ ਸੌਰੀ ਵਿਹਲੀ ਜਗ੍ਹਾ ਪਈ ਹੁੰਦੀ ਹੈ ਉੱਥੇ ਲਾ ਲੈਂਦੇ ਆ। ਉਹਨਾਂ ਗਾਈਆਂ ਤੋਂ ਸਿਰਫ ਤੇ ਸਿਰਫ ਕੱਲੀ ਪਰਾਲੀ ਤੋਂ ਐਵਰੇਜ ਤਾਂ ਉਹ 5-4 ਲੀਟਰ ਹੀ ਦਿੰਦੀਆਂ ਰੋਜ਼ ਦੀਆਂ, ਤੇ ਦੁੱਧ ਉਹਨਾਂ ਦਾ 50 ਰੁਪਏ ਲੀਟਰ ਵੇਚਦੇ ਆ ਉਹ A1 milk ਕਹਿ ਕੇ। ਚਲੋ ਕਹਿ ਕੇ ਵੀ ਨਹੀਂ ਹੁੰਦਾ ਵੀ ਸਹੀ ਹੈ ਵੀ ਇਹ ਪਰਾਲੀ ਕੋਈ ਮਾੜੀ ਚੀਜ਼ ਨਹੀਂ। ਬਰਨਾਲਾ, ਲੁਧਿਆਣਾ ਇੱਧਰ ਵਾਲੀ ਸਾਈਡ ਤਾਂ ਲੋਕ ਤੂੜੀ ਵਾਲੀਆਂ ਜਿਹੜੀਆਂ 2 ਦਿਨ ਕਰਚੇ ਵੱਢ ਦੇਣਗੇ, ਦੁਬਾਰੇ ਹਿਲਾ ਕੇ ਉਹਨੂੰ ਉਸ ਤੋਂ ਬਾਅਦ ਚ ਤੂੜੀ ਵਾਲੀਆਂ ਮਸ਼ੀਨਾਂ ਨਾਲ ਥੋੜਾ ਮੋਟਾ ਕੁਤਰਾ ਕਰਕੇ ਇਹਦੀ ਤੂੜੀ ਵੀ ਬਣਾਉਂਦੇ ਆ। ਪਹਿਲਾਂ ਮੈਂ ਇੱਕ ਦੋ ਵੀਡੀਓ ਬਣਾਈਆਂ ਸ਼ਾਇਦ, ਤੂੜੀ ਵੀ ਬਣਦੀ ਹੈ, ਤੂੜੀ ਵੀ ਮੰਨ ਲਓ ਕੰਮ ਆਉਂਦੀ ਹੈ ਪਰਾਲੀ ਦੀ, ਜਿਵੇਂ ਆਪਾਂ ਕਣਕ ਦੀ ਤੂੜੀ ਕੰਮ ਵਰਤਦੇ ਹਾਂ। ਇਸ ਤਰ੍ਹਾਂ ਕਰਕੇ ਪਰਾਲੀ ਕੋਈ ਮਾੜੀ ਨਹੀਂ। ਕੰਮ ਚਲਾਉਣ ਵਾਸਤੇ ਕਈ ਵਾਰੀ ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ। ਇੱਕ ਮੇਰਾ ਮਿੱਤਰ ਹੈ, ਉਹ ਕੀ ਕਹਿੰਦਾ, ਕਹਿੰਦਾ ਬਾਈ ਮੇਰਾ ਇੱਕ ਵਾਰੀ ਨਾ ਮੈਂ ਰਾਤ ਨੂੰ ਪਰਾਲੀ ਇਕੱਠੀ ਕਰ ਕਰ ਗਾਈਆਂ ਨੂੰ ਤੇ ਉਧਰੋਂ ਜਮੀ ਬੀਜੀ ਹੋਈ ਸੀ, ਕੁਤਰ ਕੁਤਰ ਕੇ ਇਸ ਤਰ੍ਹਾਂ ਟਾਈਮ ਟਪਾਇਆ। ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ, ਪਰ ਸਭ ਤੋਂ ਵਧੀਆ ਚੀਜ਼ ਤਾਂ ਦੇਖੋ ਸਾਈਲੇਜ ਪਲੱਸ ਮੱਖਣ ਘਾਹ। ਇਸ ਵਾਰ ਮੱਖਣ ਘਾਹ ਤੇ ਇੱਕ ਅਗਲੀ ਵੀਡੀਓ ਬਣਾਉਣੇ ਆ ਆਪਾਂ, ਕੀ ਕਰਕੇ ਰੋਕ ਲੱਗੀ ਹੈ, ਕਿਉਂ ਨਹੀਂ ਆਇਆ, ਕਿਉਂ ਉਗਰਿਆ ਨਹੀਂ, ਸਾਰੀ ਗੱਲਬਾਤ ਕਰਦੇ ਆ। ਦੇਖੋ ਜੀ, ਪਿਛਲੇ ਸਾਲ ਇੱਕ ਦੋ ਵੀਡੀਓ ਆਈਆਂ ਸੀ, ਲੋਕ ਕਹਿੰਦੇ ਵੀ ਅਸੀਂ ਅਚਾਰ ਪਾਇਆ, ਪਰ ਆਪਾਂ ਹਜੇ ਤੱਕ ਨਾ ਦੇਖਿਆ ਨਾ ਵਰਤਿਆ।
ਪਰ ਜੇ ਕੋਈ ਕਹਿੰਦਾ ਤਾਂ ਇਹਦੇ ਵਿੱਚ ਕੀ ਹੈ, ਦੇਖੋ ਇਹ 'ਚੋਂ ਜਿਹੜਾ ਪ੍ਰੋਟੀਨ ਹੈ, ਦਾਣਾ ਤਾਂ ਨਿਕਲ ਚੁੱਕਿਆ। ਹੁਣ ਜੇ ਆਪਾਂ ਮੋਟੀ ਜਿਹੀ ਗੱਲ ਕਰੀਏ, ਜਿਵੇਂ ਉਹ ਕਹਿੰਦੇ ਆ ਖੇਤਾਂ ਦੀ ਜ਼ਮੀਨ ਦੀ ਉਪਜਾਊ ਸ਼ਕਤੀ ਦੀ, ਤਾਂ ਉਸ ਹਿਸਾਬ ਨਾਲ ਇਹਦੇ ਵਿੱਚ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ। ਬਾਕੀ ਡਰਾਈ ਮੈਟਰ ਤਾਂ ਹੁੰਦਾ ਹੀ ਹੈ 90% ਤਾਂ, ਤੇ ਉਸ ਤਰ੍ਹਾਂ ਕਰਕੇ ਤੁਸੀਂ ਆਪ ਦੇਖਣਾ। ਪਰ ਸਭ ਤੋਂ ਜ਼ਰੂਰੀ ਜਿਹੜਾ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੀ ਗੱਲ ਕਰੀਏ, ਸਾਈਲੇਜ ਆ ਜਿਹੜਾ ਮੱਕੀ ਦਾ, ਨੰਬਰ 2 ਤੇ ਮੱਖਣ ਘਾਹ, ਜਿਵੇਂ ਨਿਊਜ਼ੀਲੈਂਡ ਵਗੈਰਾ ਵਿੱਚੋਂ ਮੱਖਣ ਘਾਹ ਹੀ ਹੈ, ਤੇ feed ਪਾਣੀ ਤਾਂ ਤੀਜੇ ਚੌਥੇ ਨੰਬਰ ਦੀ ਗੱਲ ਆਉਂਦੀ ਹੈ। ਆਪਣੇ ਲੋਕ ਕੀ ਕਰਨਗੇ, ਇਕੱਲੀ feed ਦੱਬੀ ਜਾਂਦੇ ਆ, ਇਹ ਤਾਂ ਹੀ ਸਾਡੀਆਂ ਦੁੱਧ ਨਹੀਂ ਵੱਧਦੀਆਂ, ਪਲੇਟੀ ਦੱਬੀ ਤੁਰੇ ਆਉਂਦੇ ਆ, ਇਹ ਤਾਂ ਹੀ ਦੁੱਧ ਨਹੀਂ ਵੱਧਦੀਆਂ। ਇਹਨਾਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਹੁੰਦੀਆਂ, ਡਰਾਈ ਮੈਟਰ ਵਗੈਰਾ ਦੀਆਂ, ਹੋਰ ਸਾਰਾ ਕੁਝ ਦੇਖਣਾ ਪੈਂਦਾ ਵੀ ਆਪਾਂ ਕਿੱਥੇ ਖੜਨਾ, ਕੀ ਕਰਨਾ, ਕੀ ਨਹੀਂ ਕਰਨਾ। ਕਈ ਲੋਕ ਹੁਣ ਐਤਕੀ ਰਿਕਮੈਂਡ ਕਰਿਆ ਆਪਣੇ ਪ੍ਰਧਾਨ ਨੇ PDFA ਸਰਦਾਰ ਦਲਜੀਤ ਸਿੰਘ ਸਦਰਪੁਰਾ ਨੇ, ਕਹਿੰਦੇ ਵੀ ਤੁਸੀਂ ਕਣਕ ਦਾ ਜਿਹੜਾ ਅਚਾਰ ਪਾਓ, ਉਹ ਹੀਫਰਾਂ ਲਈ ਬਹੁਤ ਜ਼ਿਆਦਾ ਵਧੀਆ।
ਕਣਕ ਵਾਲਾ ਜੀ?
ਕਣਕ ਦਾ ਅਚਾਰ, ਸਾਈਲੇਜ ਕਣਕ ਦਾ, ਜਦੋਂ ਡੋਜ਼ ਸਟੇਜ ਤੇ ਮੰਨ ਲਓ ਉਹ ਦੁੱਧ ਤੇ ਹੁੰਦੀ ਆ, ਉਦੋਂ ਦਾ ਅਚਾਰ ਪਾਓ, ਕਿਉਂਕਿ 20-25 ਦਿਨ ਪਹਿਲਾਂ ਵੱਢੀ ਜਾਊ।
ਅੱਛਾ।
ਮੱਕੀ ਹੋਊਗੀ ਜਿਹੜੀ ਰੇਨੀ ਸੀਜ਼ਨ ਤੋਂ ਪਹਿਲਾਂ ਹੋ ਜੂਗੀ, ਨਾਲੇ ਮੱਕੀ ਦਾ ਡਬਲ ਪ੍ਰੋਫਿਟ, ਨਾਲੇ ਕਣਕ ਦਾ। ਕਣਕ ਆਪਣੀ ਵੱਧ ਤੋਂ 50,000 ਦੀ ਕਿੱਲੇ ਦੀ ਹੁੰਦੀ ਹੈ, 50,000 ਦਾ ਘੱਟੋ ਘੱਟ ਅਚਾਰ ਹੀ ਹੋ ਜਾਂਦਾ। ਇਹ ਕਮਰਸ਼ੀਅਲ ਲੈਵਲ ਤੇ ਤੁਸੀਂ ਦੇਖਣਾ। ਹੁਣ ਜਿਹਦੇ ਕੋਲ ਜ਼ਮੀਨ ਹੀ 2 ਕਿੱਲੇ ਆ, ਜੇ ਉਹ ਕਣਕ ਦਾ ਅਚਾਰ ਪਾ ਕੇ ਵੇਚੂ ਤਾਂ ਦਾਣੇ ਕਿੱਥੋਂ ਖਾਊ?
ਹੂੰ।
ਉਹ ਤੁਸੀਂ ਆਪਣੇ ਲੈਵਲ ਤੇ ਆਪ ਫੈਸਲਾ ਕਰਨਾ ਹੈ। ਬਹੁਤ ਧੰਨਵਾਦ।
Thank you ਜੀ।